ਜੀ ਸਰ, ਕੀ ਮਾਮਲਾ ਜੀ ਇਹ?
ਸਾਨੂੰ ਬਿਆਨ ਦਰਜ ਕਰਾਏ ਸੀ ਇੱਕ ਲੜਕੇ ਨੇ ਕਿ ਮੇਰੀ ਭੈਣ ਜਿਹੜੀ ਆ, ਉਹਨੂੰ ਸਾਡੇ ਮੇਰੀ ਹੀ ਭਰਜਾਈ ਦੀ ਸ਼ਹਿ ਦੇ ਉੱਤੇ ਉਹਦਾ ਭਾਣਜਾ ਜਿਹੜਾ ਆ ਉਹ ਲੈ ਗਿਆ ਆ। ਅਸੀਂ ਤੁਰੰਤ ਮੌਕੇ ਤੇ ਪੁੱਜੇ ਆ, ਭਰਜਾਈ ਨੂੰ ਹਿਰਾਸਤ ਵਿੱਚ ਲਿਆ ਤੇ ਭਰਜਾਈ ਨੇ ਮੰਨਿਆ ਕਿ ਮੈਂ ਆਪਣੇ ਭਾਣਜੇ ਅਹ ਸੰਨੀ ਕੁਮਾਰ ਨਾਂ ਦਾ ਆ, ਜੋ ਜਗਰਾਉਂ ਰਹਿੰਦਾ ਆ, ਮੈਨੂੰ ਉਹਦੇ ਐਡਰੈਸ ਬਾਰੇ ਪਤਾ ਨਹੀਂ, ਲੇਕਿਨ ਘਰ ਮੈਂ ਜਾਣਦੀ ਆ ਵੀ ਉਹਦੇ ਨਾਲ ਭੇਜਿਆ ਆ। ਅਸੀਂ ਤੁਰੰਤ ਐਕਸ਼ਨ ਲੈਂਦੇ ਹਾਂ, ਮੌਕੇ ਤੇ ਪੁੱਜੇ ਹਾਂ, ਜਿੱਥੋਂ ਲੜਕੀ ਨੂੰ ਉਹ ਲੜਕੇ ਦੇ ਕਬਜ਼ੇ 'ਚੋਂ ਬਰਾਮਦ ਕਰ ਲਿਆ।
ਜੀ ਸਰ, ਕੀ ਮਾਮਲਾ ਜੀ ਇਹ?
ਸਾਨੂੰ ਬਿਆਨ ਦਰਜ ਕਰਾਏ ਸੀ ਇੱਕ ਲੜਕੇ ਨੇ ਕਿ ਮੇਰੀ ਭੈਣ ਜਿਹੜੀ ਆ, ਉਹਨੂੰ ਸਾਡੇ ਮੇਰੀ ਹੀ ਭਰਜਾਈ ਦੀ ਸ਼ਹਿ ਦੇ ਉੱਤੇ ਉਹਦਾ ਭਾਣਜਾ ਜਿਹੜਾ ਆ ਉਹ ਲੈ ਗਿਆ ਆ। ਅਸੀਂ ਤੁਰੰਤ ਮੌਕੇ ਤੇ ਪੁੱਜੇ ਹਾਂ, ਭਰਜਾਈ ਨੂੰ ਹਿਰਾਸਤ ਵਿੱਚ ਲਿਆ ਤੇ ਭਰਜਾਈ ਨੇ ਮੰਨਿਆ ਕਿ ਮੈਂ ਆਪਣੇ ਭਾਣਜੇ ਅਹ ਸੰਨੀ ਕੁਮਾਰ ਨਾਂ ਦਾ ਆ, ਜੋ ਜਗਰਾਉਂ ਰਹਿੰਦਾ ਆ, ਮੈਨੂੰ ਉਹਦੇ ਐਡਰੈਸ ਬਾਰੇ ਪਤਾ ਨਹੀਂ, ਲੇਕਿਨ ਘਰ ਮੈਂ ਜਾਣਦੀ ਆ ਵੀ ਉਹਦੇ ਨਾਲ ਭੇਜਿਆ ਆ। ਅਸੀਂ ਤੁਰੰਤ ਐਕਸ਼ਨ ਲੈਂਦੇ ਹਾਂ, ਮੌਕੇ ਤੇ ਪੁੱਜੇ ਹਾਂ, ਜਿੱਥੋਂ ਲੜਕੀ ਨੂੰ ਉਹ ਲੜਕੇ ਦੇ ਕਬਜ਼ੇ 'ਚੋਂ ਬਰਾਮਦ ਕਰ ਲਿਆ। ਤੇ ਇਹ ਜਗਰਾਉਂ ਤੋਂ ਜੀ।
ਕਿ- ਕਿਹੜੀ ਜਗ੍ਹਾ ਤੋਂ ਬਰਾਮਦ ਕੀਤਾ ਇਹਨਾਂ ਨੂੰ? ਜਗਰਾਉਂ ਤੋਂ। ਕੋਈ ਬੱਸ ਸਟੈਂਡ ਵਗੈਰਾ ਤੋਂ ਜਾਂ ਹੋਟਲ ਤੋਂ?
ਨਹੀਂ ਨਹੀਂ, ਉਹਨਾਂ ਦੇ ਘਰ ਹੀ ਸੀ।
ਓਕੇ।
ਮੁੰਡਾ ਆਪਣੇ ਘਰ ਹੀ ਲੈ ਕੇ ਗਿਆ ਸੀ। ਉਹ ਲੜਕੀ ਅਸੀਂ ਬਰਾਮਦ ਕਰ ਲਈ ਆ। ਮਾਨਯੋਗ ਜੱਜ ਸਾਹਿਬ ਦੇ ਇੱਕ ਸੌ ਚੌਂਹਠ ਦੇ ਬਿਆਨ ਕਰਾਤੇ ਆ। ਲੜਕੀ ਨੇ ਆਪਦੇ ਵਾਰਸਾਂ ਨਾਲ ਜਾਣ ਤੋਂ ਇਨਕਾਰ ਕੀਤਾ। ਉਹਨੂੰ ਮਾਨਯੋਗ ਅਦਾਲਤ ਦੇ ਹੁਕਮ ਦੇ ਨਾਲ ਕੱਲ੍ਹ ਅਸੀਂ ਨਾਰੀ ਨਿਕੇਤਨ ਛੱਡ ਆਏ ਹਾਂ।
ਤੇ ਫਿਰ ਫਰਦਰ ਕੀ ਕਾਰਵਾਈ ਹੋ ਰਹੀ ਹੈ?
ਫਰਦਰ ਇਹ ਹੋ ਰਹੀ ਜੀ, ਇਹ ਪੁਲਿਸ ਰਿਮਾਂਡ ਲਿਆ ਸੀ ਵੀ ਹੋਰ ਕਿਸੇ ਦਾ ਵਿੱਚ ਹੈ ਕੋਈ ਸਹਿਯੋਗ। ਅੱਜ ਤਫਤੀਸ਼ ਮੁਕੰਮਲ ਕਰਕੇ ਇੱਕ ਦਿਨ ਦੇ ਰਿਮਾਂਡ ਤੇ ਸੀ, ਹੁਣ ਮਾਨਯੋਗ ਅਦਾਲਤ ਤੇ ਪੇਸ਼ ਕਰਨ ਚੱਲੇ ਆ। ਉਸ ਤੋਂ ਬਾਅਦ ਇਹਨੂੰ ਜੇਲ੍ਹ ਭੇਜਿਆ ਜਾਏਗਾ।
ਤੇ ਸਰ, ਧਾਰਾ ਕਿਹੜੀ ਕਿਹੜੀ ਲਗਾਈ ਗਈ ਹੈ?
ਬਾਕੀ ਅਸੀਂ ਲਗਾਈ ਹੈ ਜੀ ਤਿੰਨ ਸੌ ਤਰੇਹਠ, ਤਿੰਨ ਸੌ ਛਿਆਹਠ, ਇੱਕ ਸੌ ਵੀਹ ਬੀ, ਨੌ, ਦਸ, ਗਿਆਰਾਂ, ਬਾਲ ਵਿਵਾਹ ਐਕਟ ਦੋ ਹਜ਼ਾਰ ਛੇ।
ਲੜਕੇ ਵੱਲੋਂ ਜਿਹੜਾ ਲੜਕੀ ਨੂੰ ਲਿਜਾਇਆ ਗਿਆ ਸੀ, ਉਹ ਕੀ ਕਹਿ ਕੇ ਲਿਜਾਇਆ ਗਿਆ ਸੀ?
ਉਹ ਲੜਕੇ ਦੀ ਮਾਸੀ ਨੇ ਹੀ ਉਹਦੇ ਨਾਲ ਆਪਣੀ ਨਨਾਣ ਦੀ ਗੱਲਬਾਤ ਕਰਾਈ ਸੀ।
ਕੋਈ ਵਿਆਹ ਦਾ ਝਾਂਸਾ ਦਿੱਤਾ ਗਿਆ ਸੀ ਜਾਂ ਕਿਸ ਤਰ੍ਹਾਂ?
ਵਿਆਹ ਦਾ ਝਾਂਸਾ ਦੇ ਕੇ ਜੀ, ਵਗਰਲਾ ਕੇ। ਕੁੜੀ ਨਹੀਂ ਸੀ ਮੰਨਦੀ, ਲੇਕਿਨ ਉਹ ਉਹਦੀ ਭਰਜਾਈ ਨੇ ਜ਼ਬਰਦਸਤੀ ਉਹਨੂੰ ਉਹਦੇ ਨਾਲ ਭੇਜਿਆ। ਉਹਦਾ ਪੂਰਾ ਵਿੱਚ ਹੱਥ ਹੈ।
ਠੀਕ।